ਹੈਲੋ ਜੀ, ਸਤਿ ਸ੍ਰੀ ਅਕਾਲ। ਮੈਂ ਰਾਜਵਿੰਦਰ ਸਿੱਧੂ ਬੁਟੀਕ ਕੋਟ ਦੋਨਾ ਤੇ ਆਪਦਾ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਰਿਕਵੈਸਟ ਕਰਦੇ ਹਾਂ, ਜਿਹੜੇ ਸਾਡੇ ਨਾਲ ਨਵੇਂ ਵਿਊਅਰ ਜੁੜ ਰਹੇ ਨੇ, ਜੋ ਜੁੜੇ ਹੋਏ ਨੇ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਆਉਣ ਵਾਲੀ ਡੇਲੀ ਵੀਡੀਓ ਤੁਹਾਡੇ ਕੋਲੇ ਪਹੁੰਚ ਸਕੇ। ਆਪਣੀ ਵੀਡੀਓ ਇੰਡੀਆ ਦੇ ਟਾਈਮ ਦੇ ਹਿਸਾਬ ਨਾਲ ਪੰਜ ਵਜੇ ਅਪਲੋਡ ਹੁੰਦੀ ਹੈਗੀ ਸ਼ਾਮ ਦੇ, ਦੇਖਣਾ ਨਾ ਭੁੱਲਿਆ ਕਰੋ। ਹਾਂਜੀ, ਵੀਡੀਓ ਨੂੰ ਚੱਲਦੀ ਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਵੱਧ ਤੋਂ ਵੱਧ ਕਮੈਂਟ ਕਰਕੇ ਦੱਸਿਆ ਕਰੋ ਸਾਡੇ ਵਰਕ ਤੁਹਾਨੂੰ ਕਿਵੇਂ ਦਾ ਲੱਗਿਆ, ਸਾਡੇ ਸੂਟ ਤੁਹਾਨੂੰ ਕਿਵੇਂ ਦੇ ਲੱਗੇ, ਸਾਨੂੰ ਜ਼ਰੂਰ ਸੁਝਾਅ ਦਿਆ ਕਰੋ ਜੀ ਆਪਦੇ। ਹਾਂਜੀ, ਜੋ ਆਪਾਂ ਅੱਜ ਵਾਲੀ ਵੀਡੀਓ ਬਣਾਉਣੀ ਹੈਗੀ, ਉਹ ਆਪਾਂ ਵਰਕ ਕੀਤੇ ਹੋਏ ਸੂਟ ਨੇ, ਵਿੱਚ ਵਿੱਚ ਆਪਣੇ ਕਾਟਨ ਦੇ ਸੂਟ ਨੇ, ਵਿੱਚ ਆਪਣੇ ਪਾਰਟੀ ਵੀਅਰ ਸੂਟ ਨੇ। ਜੋ ਵੀ ਤੁਹਾਨੂੰ ਵਧੀਆ ਲੱਗੇ, ਪਸੰਦ ਆਏ, ਆਪਣਾ ਸਕਰੀਨ ਤੇ ਨੰਬਰ ਸ਼ੋ ਹੋਊਗਾ, ਉਸ ਨੰਬਰ ਤੇ ਸਾਨੂੰ ਤੁਸੀਂ ਸਕਰੀਨਸ਼ਾਟ ਦੇਣਾ ਤੇ ਆਪਦੇ ਸੂਟ ਤੁਸੀਂ ਸਾਥੋਂ ਤਿਆਰ ਕਰਵਾ ਸਕਦੇ ਹੋ, ਠੀਕ ਹੈ ਜੀ। ਜੋ ਸਾਡੇ ਕੋਲ ਤਿਆਰ ਕੀਤੇ ਹੋਏ ਸੂਟ ਨੇ, ਉਹਨਾਂ ਦੀ ਪੇਮੈਂਟ ਤੁਹਾਨੂੰ ਪਹਿਲਾਂ ਕਰਨੀ ਪਊਗੀ ਪੂਰੀ ਦੀ ਪੂਰੀ। ਜੋ ਤੁਸੀਂ ਆਰਡਰ ਤੇ ਦਿੰਦੇ ਹੋ ਸਾਨੂੰ, ਉਹਨਾਂ ਦੀ ਪੇਮੈਂਟ ਅੱਧੀ, ਹਾਫ ਪੇਮੈਂਟ ਆਪਾਂ ਪਹਿਲਾਂ ਲੈਂਦੇ ਹਾਂ, ਹਾਫ ਪੇਮੈਂਟ ਆਪਾਂ ਤੁਹਾਨੂੰ ਪਿੱਕ ਦੇਵਾਂਗੇ ਸੂਟ ਪੂਰਾ ਤਿਆਰ ਕਰਕੇ, ਉਸ ਤੋਂ ਬਾਅਦ ਸਾਨੂੰ ਤੁਸੀਂ ਪੂਰੀ ਪੇਮੈਂਟ ਕਰੋਗੇ, ਠੀਕ ਹੈ ਜੀ। ਆਪਣਾ ਪੇਮੈਂਟ ਦਾ ਮੈਥਡ ਹੋ ਗਿਆ ਤੇ ਇੱਕ ਆਪਾਂ ਕੈਸ਼ ਔਨ ਡਿਲੀਵਰੀ ਨੂੰ ਛੱਡ ਕੇ ਹੋਰ ਕਿਸੇ ਮੈਥਡ ਰਾਹੀਂ ਤੁਸੀਂ ਸਾਨੂੰ ਪੇਮੈਂਟ ਕਰ ਸਕਦੇ ਹੋ, ਠੀਕ ਹੈ ਜੀ। ਆਪਣੇ ਇੰਸਟਾਗ੍ਰਾਮ ਤੇ ਆਈਡੀ ਬਣੀ ਹੋਈ ਹੈ sidhuzboutique ਕੋਟ ਦੋਨਾ ਦੇ ਨਾਂ ਤੇ, ਉਹਨਾਂ ਨੂੰ ਸਾਨੂੰ ਉੱਥੇ ਸਾਨੂੰ ਫੋਲੋ ਕਰੋ, ਸੋਹਣੇ ਸੋਹਣੇ ਪਿੱਕਾਂ ਦੇਖੋ, ਸੋਹਣੇ ਸੋਹਣੇ ਸੂਟ ਦੇਖੋ। ਉੱਥੇ ਆਪਾਂ ਡੇਲੀ ਵੀਡੀਓ ਪਾਉਣੇ ਆਗੇ, ਜੋ ਵੀ ਆਪਣਾ ਕੰਮ ਤਿਆਰ ਕਰਦੇ ਆਪਾਂ। ਆਪਣੇ ਕੋਲੇ ਵਰਕ ਦਾ ਹਰ ਇੱਕ ਵਰਕ ਆਪਣੇ ਕੋਲੇ, ਹੈਂਡ ਵਰਕ, ਪੇਂਟ ਤੇ ਆਰੀ ਵਰਕ, ਮਸ਼ੀਨ ਵਰਕ, ਜੋ ਵੀ ਤੁਹਾਨੂੰ ਚਾਹੀਦਾ ਉਹ ਆਪਾਂ ਤੁਹਾਨੂੰ ਤਿਆਰ ਕਰਕੇ ਦੇਵਾਂਗੇ, ਠੀਕ ਹੈ ਜੀ। ਹਾਂਜੀ, ਸਾਡੇ ਕੰਮ ਨੂੰ ਬਹੁਤ ਵਧੀਆ ਹੰਗਾਰਾ ਦੇ ਰਹੇ ਹੋ ਤੁਸੀਂ, ਸਾਨੂੰ ਬਹੁਤ ਖੁਸ਼ੀ ਹੈਗੀ। ਤੁਸੀਂ ਸਾਡੇ ਨਾਲ ਵੱਧ ਤੋਂ ਵੱਧ ਜੁੜ ਰਹੇ ਹੋ, ਸਾਡੇ ਕੰਮ ਨੂੰ ਪਸੰਦ ਕਰ ਰਹੇ ਹੋ, ਸਾਨੂੰ ਸੁਝਾਅ ਵੀ ਦੇ ਰਹੇ ਹੋ, ਤੁਹਾਡਾ thank you ਹੈ ਜੀ ਸਾਰਿਆਂ ਦਾ। ਹਾਂਜੀ, ਆਪਾਂ ਕਰਦੇ ਹਾਂ ਜੀ ਵੀਡੀਓ ਸਟਾਰਟ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ, ਸਕਿਪ ਨਾ ਕਰਿਆ ਕਰੋ ਤਾਂ ਜੋ ਬਾਅਦ ਤੁਹਾਨੂੰ ਦਿੱਕਤ ਨਾ ਆਵੇ, ਕਿਉਂਕਿ ਤੁਹਾਨੂੰ ਜਦੋਂ ਦਿੱਕਤ ਆਉਂਦੀ ਹੈ ਫਿਰ ਤੁਸੀਂ ਸਾਨੂੰ ਫੋਨ ਕਰਕੇ ਪੁੱਛਦੇ ਹੋ। ਕਈ ਵਾਰੀ ਸਾਥੋਂ ਫੋਨ ਨਹੀਂ ਵੀ ਚੱਕਿਆ ਜਾਂਦਾ, ਕਈ ਵਾਰੀ ਆਪਾਂ ਗੱਲਬਾਤ ਹੋ ਵੀ ਜਾਂਦੀ, ਕਈ ਵਾਰੀ ਨਹੀਂ ਵੀ ਹੁੰਦੀ, ਫਿਰ ਤੁਹਾਨੂੰ ਇਹਨਾਂ ਗੱਲਾਂ ਦੀ ਦਿੱਕਤ ਆਉਂਦੀ ਹੈ। ਹਾਂਜੀ, ਆਪਾਂ ਕਰਦੇ ਹਾਂ ਵੀਡੀਓ ਸਟਾਰਟ।
ਹਾਂਜੀ, ਜਿਹੜਾ ਇਹ ਵਾਲਾ ਸੂਟ ਹੈ, ਬਲੈਕ ਕਲਰ ਦਾ ਸੂਟ, ਡੋਟਸ ਬਣੇ ਹੋਏ ਨੇ, ਪਿੰਕ ਨਾਲ ਦੁਪੱਟਾ ਹੈ ਜੀ, ਬਹੁਤ ਹੀ ਪਿਆਰਾ ਪੈਚ ਵਰਕ ਹੈ ਜੀ। ਪੈਂਤੀ ਸੌ ਦਾ ਰੇਟ ਇਹਦਾ ਜੀ, ਇਹਦਾ ਰੇਟ ਰਹੇਗਾ ਪੈਂਤੀ ਸੌ। ਪੈਂਤੀ ਸੌ ਦੇ ਵਿੱਚ ਬਹੁਤ ਪਿਆਰਾ ਸੂਟ। ਅਗਲਾ ਜਿਹੜਾ ਇਹ ਚਨੂਨ ਦਾ ਦੁਪੱਟਾ ਹੈ ਜੀ ਨਾਲ, ਤੇ ਜੇ ਬਾਟਮ ਤੇ ਵੀ ਵਰਕ ਹੈਗਾ, ਸਲੀਵਸ ਤੇ ਵਰਕ ਹੈ, ਦੁਪੱਟਾ ਫੋਰ ਸਾਈਡ ਲੈਸ ਹੈ, ਪੈਂਤੀ ਸੌ ਰੇਟ, ਇਹਦਾ ਵੀ ਪੈਂਤੀ ਸੌ ਰਹੇਗਾ ਜੀ। ਜਿਹੜਾ ਅਗਲਾ ਦੁਪੱਟਾ ਹੈਗਾ, ਇਹ ਹੈਗਾ ਰਾਣੀ ਸ਼ੇਡ, ਰਾਣੀ ਸ਼ੇਡ ਦਾ ਸੂਟ ਹੈਗਾ, ਬਹੁਤ ਹੀ ਪਿਆਰਾ, ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈ ਜੀ। ਦੁਪੱਟੇ ਤੇ ਫੋਰ ਸਾਈਡ ਵਰਕ ਹੈ। ਹਾਂਜੀ, ਇਹ ਹੈ ਜਿਹੜਾ ਮਸਟਰਡ ਕਲਰ ਦਾ ਸੂਟ, ਬਾਟਮ ਤੇ ਵਰਕ, ਸਲੀਵਸ ਤੇ ਵਰਕ, ਦੁਪੱਟਾ ਲੈਸ ਨਾਲ ਤਿਆਰ ਕੀਤਾ ਜੀ, ਗਲੇ ਦਾ ਵਰਕ, ਪੈਂਤੀ ਸੌ ਰੇਟ। ਹਾਂਜੀ, ਅਗਲਾ ਸੂਟ ਹੈਗਾ, ਇਹ ਹੈਗਾ ਗ੍ਰੇ ਕਲਰ ਦਾ ਕੰਬੀਨੇਸ਼ਨ, ਨੀਲੇ ਦੇ ਨਾਲ ਬਣਿਆ ਹੋਇਆ ਹੈਗਾ, ਬਲੂ ਕਲਰ ਦਾ ਕੰਬੀਨੇਸ਼ਨ, ਬਹੁਤ ਹੀ ਸੋਹਣਾ ਕਰੇਬ ਦਾ ਇਹਦਾ ਸਟੱਫ ਹੈਗਾ, ਪੈਂਤੀ ਸੌ ਰੇਟ। ਜਿਹੜਾ ਅਗਲਾ ਸੂਟ ਹੈ ਜੀ ਗ੍ਰੀਨ ਕਲਰ ਦਾ, ਗ੍ਰੀਨ ਕਲਰ 'ਚ ਹੈਂਡ ਵਰਕ ਦਾ ਵਰਕ ਕੀਤਾ ਹੋਇਆ ਜੀ। ਫੋਰ ਸਾਈਡ ਦੁਪੱਟੇ ਤੇ ਲੈਸ ਲਾਈ ਹੈ, ਪੈਂਤੀ ਸੌ ਰੇਟ। ਜਿਹੜਾ ਅਗਲਾ ਹੈਗਾ, ਇਹ ਵੀ ਕਰੇਬ ਦਾ ਸੂਟ, ਬਾਟਮ ਤੇ ਵਰਕ ਦੇਖ ਰਹੇ ਹੋ ਤੁਸੀਂ ਤੇ ਚਨੂਨ ਦਾ ਦੁਪੱਟਾ ਨਾਲ, ਸਲੀਵਸ ਤੇ ਵਰਕ ਰਹੇਗਾ ਜੀ ਤੇ ਦੁਪੱਟੇ ਦੇ ਉੱਤੇ ਪੱਟੀ ਲੱਗੀ ਹੈ, ਪੈਂਤੀ ਸੌ ਰੇਟ। ਹਾਂਜੀ, ਇਹ ਹੈ ਆਪਣਾ ਕਾਟਨ ਦਾ ਸੂਟ, ਬਹੁਤ ਹੀ ਪਿਆਰਾ ਗ੍ਰੇ, ਸੌਰੀ, ਹਰੇ ਜਿਹੇ ਕਲਰ ਦੇ ਉੱਤੇ ਫਿੱਕਾ ਜਿਹਾ ਹਰਾ ਜਿਹਾ ਕਲਰ ਹੈ, ਇਹਦੇ ਉੱਤੇ ਵਰਕ ਕੀਤਾ। ਪਿੰਕ ਦਾ ਕੰਬੀਨੇਸ਼ਨ ਬਹੁਤ ਪਿਆਰਾ, ਨੀਲੇ ਤੇ ਪਿੰਕ ਦਾ ਇਹ ਕੰਬੀਨੇਸ਼ਨ ਬਹੁਤ ਹੀ ਜ਼ਿਆਦਾ ਪਿਆਰਾ। ਇਹਨਾਂ ਦਾ ਰੇਟ ਹੈਗਾ ਸਤਾਰਾਂ ਸੌ ਜੀ, ਨਾਲ ਚਨੂਨ ਦਾ ਦੁਪੱਟਾ। ਕਿੰਨਾ ਪਿਆਰੇ ਸੂਟ ਇਹ, ਬਲੈਕ ਕਲਰ ਤੇ ਪਿੰਕ ਕਲਰ ਦਾ ਕੰਬੀਨੇਸ਼ਨ। ਇਹ ਕਾਟਨ ਦੇ ਸੂਟ ਆ ਗਏ ਜੀ ਤੇ ਇਹ ਵੀ ਤੁਹਾਨੂੰ ਸਤਾਰਾਂ ਸੌ ਦੇ ਰੇਟ ਦੇ ਵਿੱਚ ਮਿਲੇਗਾ। ਬਹੁਤ ਹੀ ਡਿਮਾਂਡਡ ਸੂਟ ਨੇ ਜੀ ਇਹ। ਆ ਫੇਰ ਆਪਣੇ ਵਰਕ ਵਾਲੇ ਸੂਟ ਆ ਗਏ ਜੀ। ਇਹ ਆ ਗਿਆ ਸਿਮਰ, ਸਿਮਰ ਦੇ ਉੱਤੇ ਹੈਂਡ ਵਰਕ, ਸਲੀਵਸ ਤੇ ਵਰਕ। ਇਹ ਆ ਗਿਆ ਆਪਣਾ ਬਹੁਤ ਹੀ ਜ਼ਿਆਦਾ ਮੈਚਿੰਗ ਸੂਟ ਆ ਗਏ ਜੀ। ਇਹ ਮੈਚਿੰਗ ਚੱਲਣਗੇ ਹੁਣ। ਇਹ ਗਰੇ ਦਾ ਤੇ ਨਾਭੀ ਦਾ ਮੈਚ ਮੈਚਿੰਗ ਕੀਤੀ ਹੋਈ ਹੈ ਜੀ, ਬਾਟਮ ਤੇ ਵਰਕ ਕੀਤਾ ਹੋਊਗਾ ਤੇ ਬਹੁਤ ਹੀ ਜ਼ਿਆਦਾ ਸੋਹਣੇ ਸੂਟ ਆ ਗਏ ਜੀ। ਆ ਦੇਖੋ ਜੀ, ਇਹ ਵੀ ਆਪਣੀ ਮੈਚਿੰਗ ਸੂਟ ਆ ਗਿਆ। ਇਹਦਾ ਪਿੰਕ ਕਲਰ ਦਾ ਤੇ ਰਾਣੀ ਸ਼ੇਡ ਦਾ ਕੰਬੀਨੇਸ਼ਨ ਬਣਾਇਆ ਹੋਇਆ, ਸਲੀਵਸ ਤੇ ਵਰਕ ਹੈ ਜੀ, ਦੁਪੱਟੇ ਦੇ ਉੱਤੇ ਵਰਕ ਹੈ ਜੀ। ਆਹ ਦੇਖੋ, ਜਾਰਜੱਟ ਦੇ ਉੱਤੇ ਇਹ ਵਰਕ ਕੀਤਾ ਹੋਇਆ ਹੈਗਾ। ਇਹ ਸਰਾਰਾ ਸੂਟ ਆ ਗਿਆ, ਸਰਾਰਾ ਗਰਾਰਾ ਕੁਝ ਵੀ ਬਣਾ ਸਕਦੇ ਹੋ। ਤਿੰਨ ਮੀਟਰ ਦੀ ਫਰੋਕ ਹੈ ਇਹਦੇ ਨਾਲ ਤੇ ਇਹ ਵੀ ਆਪਣਾ ਥ੍ਰੀ ਸੂਟ ਹੈ ਜੀ। ਆਹ ਵੇਖੋ, ਅਗਲਾ ਸੂਟ ਫੇਰ ਸਿਮਰ ਦਾ ਆ ਗਿਆ। ਸਿਮਰ ਦੇ ਪਿੰਕ ਕਲਰ ਦਾ ਤੇ ਲਵੰਡਰ ਕਲਰ ਦਾ ਜੀ ਕੰਬੀਨੇਸ਼ਨ ਬਣਾਇਆ ਹੋਇਆ, ਸਲੀਵਸ ਤੇ ਵਰਕ ਹੈ ਜੀ ਤੇ ਬਾਟਮ ਤੇ ਵਰਕ। ਆਹ ਦੇਖੋ ਅਗਲਾ ਸੂਟ, ਸਲੀਵਸ ਤੇ ਵਰਕ, ਬਾਟਮ ਤੇ ਵਰਕ, ਪੈਂਤੀ ਸੌ ਰੇਟ ਹੈ ਜੀ ਇਹਨਾਂ ਦਾ। ਜਿੰਨੇ ਵੀ ਤੁਹਾਨੂੰ ਵਿਖਾ ਰਹੀ ਹਾਂ ਮੈਂ, ਪੈਂਤੀ ਸੌ ਰੇਟ। ਹਾਂਜੀ, ਨਾਲ ਦੁਪੱਟੇ ਨੇ। ਪਿਓਰ ਕਰੇਬ ਦਾ ਸੂਟ ਜੀ, ਬਹੁਤ ਹੀ ਸੋਹਣਾ, ਸਲੀਵਸ ਤੇ ਵਰਕ, ਬਾਟਮ ਤੇ ਵਰਕ, ਫੋਰ ਸਾਈਡ ਲੈਸ ਲੱਗੀ ਹੋਈ ਹੈ ਦੁਪੱਟੇ ਦੇ, ਚਨੂਨ ਦਾ ਦੁਪੱਟਾ। ਆਹ ਦੇਖੋ ਜੀ, ਬਹੁਤ ਹੀ ਪਿਆਰਾ ਸਰਾਰਾ ਸੂਟ ਹੈਗਾ, ਦੁਪੱਟਾ ਨਾਲ, ਬਹੁਤ ਹੀ ਸੋਹਣਾ ਸੂਟ ਬਣਿਆ ਹੋਇਆ ਜੀ, ਪੈਂਤੀ ਸੌ, ਇਹਦਾ ਵੀ ਪੈਂਤੀ ਸੌ ਰੇਟ। ਇਹ ਹੈ ਗ੍ਰੀਨ ਕਲਰ ਦਾ ਤੇ ਅਸਮਾਨੀ ਜਿਹੇ ਕਲਰ ਦਾ, ਆਪਾਂ ਕਹਿ ਸਕਦੇ ਸਕਾਈ ਕਲਰ ਦਾ ਕੰਬੀਨੇਸ਼ਨ ਬਣਿਆ ਹੋਇਆ। ਟੈਵੀ ਸਿਲਕ ਦਾ ਸੂਟ ਹੈ ਜੀ ਇਹ ਫੈਬਰਿਕ, ਬਹੁਤ ਹੀ ਪਿਆਰਾ ਵਰਕ, ਪੈਂਤੀ ਸੌ। ਅਗਲਾ ਜੀ, ਇਹ ਆ ਗਿਆ ਆਪਣਾ ਬਾਟਮ ਤੇ ਵਰਕ ਆ ਜਾਊਗਾ, ਦੁਪੱਟੇ ਦੇ ਉੱਤੇ ਵੀ ਵਰਕ ਹੈ, ਸਲੀਵਸ ਤੇ ਵਰਕ ਹੈ, ਠੀਕ ਹੈ ਜੀ, ਫਰੰਟ ਪੀਸ ਤੇ ਵਰਕ ਹੈ। ਬਹੁਤ ਪਿਆਰਾ ਸੂਟ। ਇਹ ਵੀ ਦੁਪੱਟਾ ਆ ਗਿਆ ਜੀ, ਦੁਪੱਟੇ ਤੇ ਫੋਰ ਸਾਈਡ ਲੈਸ ਲੱਗੀ ਹੈ। ਪਿਓਰ ਹੈਂਡ ਵਰਕ ਦਾ ਸੂਟ ਹੈ ਜੀ। ਸਲੀਵਸ ਦੇਖੋ, ਸਲੀਵਸ ਤੇ ਅਲੱਗ-ਅਲੱਗ ਫੋਟੋ ਵਿੱਚ ਸਾਰਾ ਕੁਝ ਦਿਖਾਇਆ ਹੋਇਆ ਜੀ। ਇਹ ਆਪਣਾ ਲਵੰਡਰ ਕਲਰ ਦਾ ਸੂਟ, ਦੁਪੱਟੇ ਤੇ ਪੱਟੀ ਲਾ ਕੇ ਫਿਨਿਸ਼ਿੰਗ ਦਿੱਤੀ ਹੋਈ ਹੈ, ਸਲੀਵਸ ਤੇ ਬਾਟਮ ਤੇ ਵਰਕ ਜੀ। ਲਵੰਡਰ ਕਲਰ ਦਾ ਸੂਟ, ਬਹੁਤ ਹੀ ਜ਼ਿਆਦਾ ਪਿਆਰਾ ਡਿਮਾਂਡਡ ਸੂਟ, ਪੈਂਤੀ ਸੌ ਰੇਟ ਜੀ। ਅਗਲੇ ਸੂਟ ਦਾ ਵੀ ਪੈਂਤੀ ਸੌ ਰੇਟ, ਬਾਟਮ ਤੇ ਵਰਕ ਅੰਬੀਆਂ ਦਾ ਜੀ। ਇਹ ਗ੍ਰੇ ਕਲਰ ਦਾ, ਪਿੰਕ ਕਲਰ ਦਾ ਤੇ ਸੌਰੀ, ਆਪਾਂ ਦੱਸ ਨਹੀਂ ਸਕੇ। ਠੀਕ ਹੈ ਜੀ। ਅਗਲਾ ਹੈਗਾ ਜਿਹੜਾ ਇਹ ਮਹਿੰਦੀ ਤੇ ਪਾਉਣ ਵਾਸਤੇ ਸੂਟ, ਬਹੁਤ ਹੀ ਜ਼ਿਆਦਾ ਪਿਆਰਾ ਜੀ। ਅਗਲਾ ਫੇਰ ਆਪਣਾ ਸੂਟ ਆ ਗਿਆ ਜਿਹੜਾ, ਇਹਦਾ ਵੀ ਕੰਬੀਨੇਸ਼ਨ ਦੇਖੋ ਸਕਾਈ ਦਾ ਤੇ ਪਿੰਕ ਦਾ, ਬਹੁਤ ਹੀ ਪਿਆਰਾ ਸੂਟ। ਇਹ ਵੀ ਆਪਣਾ ਪੈਂਤੀ ਸੌ ਦੇ ਵਿੱਚ ਮਿਲੂਗਾ ਜੀ ਤੁਹਾਨੂੰ।
ਹਾਂਜੀ, ਜਿਹੜੇ ਅੱਜ ਤੁਸੀਂ ਸੂਟ ਵੇਖੇ, ਤੁਹਾਨੂੰ ਕਿਵੇਂ ਦੇ ਲੱਗੇ, ਸਾਨੂੰ ਵੱਧ ਤੋਂ ਵੱਧ ਕਮੈਂਟ ਕਰਕੇ ਦੱਸਿਓ। ਜੋ ਵੀ ਅਸੀਂ ਆਪਣਾ ਕੰਮ ਕਰਦੇ ਹਾਂ, ਵਰਕ ਕਰਦੇ ਹਾਂ, ਅਸੀਂ ਆਪਦੇ ਦਿਲੋਂ ਕਰਦੇ ਹਾਂ, ਤੁਸੀਂ ਸਾਨੂੰ ਦਿਲੋਂ ਸਪੋਰਟ ਦੇ ਰਹੇ ਹੋ। ਹਾਂਜੀ, ਆਪਾਂ ਜਲਦ ਹੀ ਮਿਲਦੇ ਹਾਂ ਇਸੇ ਨਵੇਂ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।